ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ, ਜਿੰਦੜੀ ਧਰਮ ਲਈ ਵਾਰੀ। ਜਿੰਦੜੀ ਧਰਮ ਲਈ ਵਾਰੀ ਜਿਨ੍ਹਾਂ ਨੇ, ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੱਤੀ ਤਵੀ ਤੱਤਾ ਰੇਤਾ, ਤੱਤੀ ਅੱਗ ਦੇਗ ਤੱਤੀ, ਤੱਤੀ ਉੱਤੋਂ ਵਗਦੀ ਹਵਾ। ਤੇਰਾ ਕੀਆ ਮਿੱਠਾ ਲਾਗੇ, ਮੁਖ ਚੋਂ ਉਚਾਰ ਰਹੇ, ਜਿੰਨਾ ਠੰਡਾ ਗੁਰਾਂ ਦਾ ਸੁਭਾਅ, ਜਿੰਨਾ ਠੰਡਾ ਗੁਰਾਂ ਦਾ ਸੁਭਾਅ, ਜਿੰਨਾ ਠੰਡਾ ਗੁਰਾਂ ਦਾ ਸੁਭਾਅ। ਭਾਈ ਤੱਤਾ ਤੱਤੇ ਨੇ ਵਿਚਾਰ ਭਰਜਾਈ ਦੇ, ਭਾਈ ਤੱਤਾ ਤੱਤੇ ਨੇ ਵਿਚਾਰ ਭਰਜਾਈ ਦੇ, ਵਿੱਚੋਂ ਵਿੱਚ ਸੜੇ ਹੋਏ ਮਾਰੇ ਗੁਰਿਆਈ ਦੇ, ਵਿੱਚ ਵਿੱਚੋਂ ਸੜੇ ਹੋਏ ਮਾਰੇ ਗੁਰਿਆਈ ਦੇ। ਹਾਕਮਾਂ ਦੀ ਹਵਾ ਤੱਤੀ, ਸਾਰੇ ਸਲਾਹਕਾਰ ਤੱਤੇ, ਹਾਕਮਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਬਲਵੀਰ ਸਿੰਘ ਹੈ ਜੀ।
ਜੀ, ਅੱਜ ਇਹ ਛਬੀਲ ਲਗਾਈ ਗਈ ਹੈ, ਕਿਹਦੇ ਵੱਲੋਂ ਲਗਾਈ ਗਈ ਹੈ?
ਇਹ ਸਾਰੇ ਨਗਰ ਖੇੜਾ ਜਿੰਨੇ ਵੀ ਸਾਡੀ ਸਾਧ ਸੰਗਤ ਦੇ ਪਿੰਡ ਬਰੌਲੀ ਵੱਲੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਸਾਰੇ ਨੌਜਵਾਨਾਂ ਵੱਲੋਂ ਇਹ ਛਬੀਲ ਲਗਾਈ ਗਈ ਹੈ ਜੀ।
ਜੀ ਜੀ।
ਹਾਂਜੀ
ਇਹ ਪਹਿਰਾ ਵੀ ਲਾਉਂਦੇ ਆ?
ਹਾਂਜੀ ਹਾਂਜੀ ਕਈ ਸਾਲ ਹੋ ਗਏ ਸਾਨੂੰ ਲਾਉਂਦੇ, ਨੌਜਵਾਨਾਂ ਨੇ ਆਪਣੀ ਦਸਵੰਧ ਕੱਢਦੇ ਆ ਜੀ। ਕੋਈ ਚੀਨੀ ਦੀ ਬੋਰੀ ਦਿੰਦਾ, ਕੋਈ ਸ਼ ਸ਼ਰਬਤ ਦੀ ਬੋਤਲ ਬੋਤਲਾਂ ਦਿੰਦਾ ਜੀ, ਕੋਈ ਤਿਲ ਫੁੱਲ ਭੇਟਾਂ ਦਿੰਦੇ, ਸੰਗਤ ਦਿੰਦੀ ਹੈ।
ਜੀ।
ਸਾਰਿਆਂ ਦਾ ਸਹਿਯੋਗ ਹੁੰਦਾ ਜੀ, ਸਾਰਿਆਂ ਦੇ ਨਾਲ ਮਿਲ ਕਰਕੇ ਇਹ ਨੇ ਛਬੀਲ ਲਗਾਈ ਜਾਂਦੀ ਹੈ ਜੀ।
ਇਹ ਕਿਹੜੀ ਜਗ੍ਹਾ ਤੇ ਲਗਾਈ ਹੋਈ ਹੈ ਇਹ?
ਇਹ ਸਿੰਘਪੁਰਾ ਬਾਈਪਾਸ ਹੈ ਜੀ, ਪਿੰਡ ਬਰੌਲੀ ਵੱਲੋਂ ਸਿੰਘਪੁਰਾ ਬਾਈਪਾਸ 'ਤੇ ਲਗਾਈ ਜਾਂਦੀ ਹਰ ਸਾਲ ਦੀ ਤਰ੍ਹਾਂ ਜੀ।
ਜੀ। ਤੇ ਸਵੇਰ ਤੋਂ ਚੱਲ ਰਹੀ ਆ?
ਹਾਂਜੀ ਹਾਂਜੀ, ਸਵੇਰੇ ਨੌ ਸਾਢੇ ਨੌ ਵਜੇ ਸਟਾਰਟ ਕਰਤੀ ਸੀਗੀ ਜੀ ਆਪਾਂ ਨੇ।
ਜੀ। ਸ਼ਾਮ ਤੱਕ?
ਹਾਂਜੀ, ਇਹ ਸ਼ਾਮ ਤੱਕ ਚੱਲੂਗੀ, ਛੇ ਸੱਤ ਵਜੇ ਤੱਕ, ਜਿੰਨੇ ਤੱਕ ਹੋ ਸਕਿਆ।
ਜੀ।
ਹਾਂਜੀ।
ਬਹੁਤ ਵੱਡਾ ਉਪਰਾਲਾ ਇਹ ਜੀ।
ਜੀ ਜੀ, ਹਾਂਜੀ ਹਾਂਜੀ, ਇਹ ਨੌਜਵਾਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ, ਅਸੀਂ ਕਿਆ ਕਰ ਸਕਦੇ ਹਾਂ, ਇਹ ਮਹਾਰਾਜ ਦੀ ਕਿਰਪਾ ਹੈ, ਕਿਰਪਾ ਸਦਕਾ ਸਾਰਾ ਕੁਛ ਹੁੰਦਾ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹੋਗੇ ਜੀ ਅੱਜ ਦੀ ਇਸ ਛਬੀਲ ਬਾਰੇ?
ਛਬੀਲ ਇਹ ਸਾਡਾ ਜਿਹੜਾ ਪ੍ਰੋਗਰਾਮ ਹੈ ਜੀ, ਬੜੇ ਹੀ ਚੰਗਾ ਸੋਹਣੇ ਮਹੱਤਵ ਨਾਲ ਮਨਾਇਆ ਜਾਂਦਾ। ਇਹ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਹਨਾਂ ਦੇ ਜਨਮ ਦਿਨ 'ਤੇ ਵੀ ਮਨਾਇਆ ਜਾਂਦਾ ਹੈ ਅਤੇ ਗੁਰੂ ਅਰਜਨ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੇ ਸ਼ਹੀਦੀ ਗੁਰਪੁਰਬ 'ਤੇ ਮਨਾਇਆ ਜਾਂਦਾ ਹੈ ਜੀ।
ਹਾਂਜੀ ਵੀਰ ਜੀ, ਜਗਤਾਰ ਸਿੰਘ ਜੀ, ਕੀ ਕਹੋਗੇ ਜੀ, ਛਬੀਲ ਲਗਾਈ ਜਾਂਦੀ ਆ, ਇਹ ਜੋ ਗਰਮੀ ਦਾ ਮੌਸਮ ਵੀ ਹੈ ਤੇ ਸ਼ਹੀਦੀ ਦਿਨ ਵੀ ਚੱਲ ਰਹੇ ਨੇ?
ਹਾਂਜੀ, ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਕਿ ਜੋ ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਛਬੀਲ ਲਗਾਈ ਜਾਂਦੀ ਹੈ ਜੀ, ਤੇ ਪਿਛਲੇ ਦੋ ਸਾਲਾਂ ਤੋਂ ਇਸ ਤਰ੍ਹਾਂ ਹੀ ਬੜੀ ਸ਼ਰਧਾ ਭਾਵਨਾ ਨਾਲ ਨੌਜਵਾਨਾਂ ਵੱਲੋਂ ਤੇ ਪਿੰਡ ਦੇ ਸਾਰੀ ਸੰਗਤ ਵੱਲੋਂ ਰਲ ਮਿਲ ਕੇ ਸਹਿਯੋਗ ਦੇ ਨਾਲ ਹੀ ਇਹ ਸਜਾਈ ਜਾਂਦੀ ਆ।
ਜੀ।
ਤੇ ਹੁਣ ਆਪਾਂ ਤਕਰੀਬਨ ਨੌ ਕੁ ਵਜੇ ਦੇ ਕਰੀਬ ਸ਼ੁਰੂ ਕਰਤੀ ਸੀ ਜੀ, ਤੇ ਤਕਰੀਬਨ ਛੇ ਕੁ ਵਜੇ ਤੱਕ ਚੱਲੇਗੀ ਜੀ ਇਹ।
ਜੀ। ਚੱਲੂਗੀ ਜੀ।
ਹਾਂਜੀ, ਤੇ ਸਭ ਨੂੰ ਸਾਨੂੰ ਮਤਲਬ ਸਾਰਿਆਂ ਦਾ ਸਹਿਯੋਗ ਮਿਲਦਾ ਜੀ ਵੱਧ ਤੋਂ ਵੱਧ।
ਹਾਂਜੀ। ਤੋ ਬੱਚੇ ਵੀ ਵਿੱਚ ਲੱਗੇ ਹੈ?
ਬੱਚੇ ਸਾਰੇ ਲੱਗੇ ਹੋਏ, ਹਾਂਜੀ, ਸੇਵਾ ਕਰਦੇ ਹਨ।
ਹਾਂਜੀ ਹਾਂਜੀ ਹਾਂ, ਬੜੇ ਮਤਲਬ ਕਿ
ਹਾਂਜੀ, ਅਸੀਂ ਅਸੀਂ ਕਹਿੰਦੇ ਸਤਿਗੁਰੂ ਇਸੇ ਤਰ੍ਹਾਂ ਕਿਰਪਾ ਕਰਕੇ ਆਪਣਾ ਸੇਵਾ ਲੈਂਦੇ ਰਹਿਣ ਜੀ, ਸਭ ਨੂੰ ਤਨ ਮਨ ਦੇ ਨਾਲ।
ਤਨ ਮਨ ਦੇ ਨਾਲ।
ਹਾਂਜੀ, ਤੇ ਬਾਕੀ ਸਾਰਿਆਂ ਨੂੰ ਬੇਨਤੀ ਭਾਈ ਆਪਣਾ ਜਿਹੜੇ ਗੁਰੂ ਵਾਲੇ ਨਹੀਂ ਬਣੇ ਗੁਰੂ ਵਾਲੇ ਬਣੋ, ਤੇ ਜਿਹੜੇ ਗੁਰੂ ਵਾਲੇ ਬਣ ਕੇ ਆਪਣਾ ਨਿਤਨੇਮ ਕਰੋ, ਰਹਿਤ ਮਰਿਆਦਾ 'ਚ ਰਹੋ, ਇਹੀ ਗੁਰੂ ਦੀ ਖੁਸ਼ੀ ਆ ਸਭ ਤੋਂ ਬੜੀ।
ਜੀ।
ਪੀਓ ਪਾਹੁਲ ਅੰਮ੍ਰਿਤ ਖੰਡੇ ਧਾਰ ਹੋਏ ਅੰਮ੍ਰਿਤ ਜਨਮ ਸੁਹੇਲਾ। ਇਹ ਲੋਕ ਸੁਖੀ ਪਰਲੋਕ ਸੁਹੇਲੇ ਤਾਂ ਹੀ ਹੋ ਸਕਦਾ ਜੇ ਅਸੀਂ ਗੁਰੂ ਦੇ ਹੁਕਮ ਵਿੱਚ ਚੱਲ ਕੇ, ਅਸੀਂ ਦੱਸੇ ਮਾਰਗ 'ਤੇ ਚੱਲ ਕੇ ਉਹਨਾਂ ਦੇ ਪੂਰਨੇ 'ਤੇ ਚੱਲਾਂਗੇ ਤਾਂ ਹੀ ਗੁਰੂ ਦੀ ਖੁਸ਼ੀ ਲੈ ਸਕਦੇ ਹਾਂ ਜੀ।
ਜੀ ਜੀ।
ਤੇ ਸਾਰੇ ਨਗਰ ਨਿਵਾਸੀ ਸੰਗਤਾਂ ਵੱਲੋਂ ਤੇ ਨੌਜਵਾਨ ਵੀਰਾਂ ਵੱਲੋਂ DHIMAN CHANNEL ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਕਿ ਇੱਕ ਬੋਲ 'ਤੇ ਕਹਿਣ 'ਤੇ ਸਾਡੇ ਜਦੇ ਹੀ ਪਹੁੰਚ ਜਾਂਦੇ ਹਨ। ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖਣ, ਇਸ ਤਰ੍ਹਾਂ ਹੀ ਹਾਰਦਿਕ ਖੁਸ਼ ਖੁਸ਼ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਜਸਪ੍ਰੀਤ ਸਿੰਘ ਜੀ।
ਜੀ। ਸੋ ਜਸਪ੍ਰੀਤ ਸਿੰਘ ਜੀ, ਇਹ ਹਰ ਸਾਲ ਛਬੀਲ ਲਗਾਈ ਜਾਂਦੀ ਹੈ ਤੁਹਾਡੇ ਨਗਰ ਵੱਲੋਂ, ਪਿੰਡ ਬਰੌਲੀ ਵੱਲੋਂ, ਤੇ ਕੀ ਕਹੋਗੇ ਪਹਿਲਾਂ ਤੁਸੀਂ ਇਹਦੇ ਬਾਰੇ?
ਹਾਂਜੀ ਹਾਂਜੀ। ਪਹਿਲਾਂ ਤਾਂ ਬਰੌਲੀ ਦੀ ਸਾਰੀ ਸੰਗਤ ਵੱਲੋਂ, ਸਾਰੇ ਪਿੰਡ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਜਿਹੜੇ ਵੀਰ ਸੇਵਾ ਕਰਦੇ ਨੇ। ਅਤੇ ਇਹ ਜੇ ਜੋ ਛਬੀਲ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਲਗਾਈ ਜਾਂਦੀ ਹੈ ਜੀ, ਹਰ ਸਾਲ ਦੀ ਤਰ੍ਹਾਂ ਲਗਾਈ ਜਾਂਦੀ ਹੈ ਜੀ।
ਸੋ ਤੁਸੀਂ ਕੀਰਤਨ ਵੀ ਬਹੁਤ ਵਧੀਆ ਕਰਦੇ ਹੋ, ਇਹ ਦੋ ਬੋਲ ਸ਼ਬਦ ਕੋਈ ਵੀ ਸੁਣਾ ਦਿਓ।
ਹਾਂਜੀ ਹਾਂਜੀ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ, ਪ੍ਰਣਾਮ ਸ਼ਹੀਦਾਂ ਨੂੰ। ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ, ਜਿੰਦੜੀ ਧਰਮ ਲਈ ਵਾਰੀ, ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ, ਪ੍ਰਣਾਮ ਸ਼ਹੀਦਾਂ ਨੂੰ। ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ, ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।